ਉਹ ਬੰਦਾ ਕੋਡ ਨੇਮ ਰੱਖ ਲੈਂਦਾ ਕਈ ਵਾਰੀ ਘਿਓ ਦਾ ਵੀ, ਵੀ ਖਵਾਈ ਇੱਕ ਚਮ ਖਵਾਈ ਇੱਕ ਚਮਚਾ। ਬਹੁਤ ਬਹੁਤ ਜੀ, ਇੱਕ ਉਹਨਾਂ ਦਾ ਸੁਭਾਅ ਬਹੁਤ ਚੰਗਾ ਹੈ ਨਾ। ਕਈ ਵਾਰੀ ਆਪਾਂ ਦੇਖੀਏ ਕਈ ਸੀਨੀਅਰ ਆਰਟਿਸਟ ਇੱਦਾਂ ਹੁੰਦੇ ਨੇ ਕਿ ਵੀ ਉਹਨਾਂ ਦਾ ਨੇਚਰ ਨਹੀਂ ਚੰਗੀ ਹੁੰਦੀ, ਮੈਂ ਕਰਨਾ ਮੈਂ ਉਹ ਕਰਨਾ। ਨਹੀਂ, ਗੁੱਗੂ ਬਾਈ ਦੀ ਨੇਚਰ ਬਹੁਤ ਹੀ ਘੈਂਟ ਆ ਅਤੇ ਦੇਖਦੇ ਹਾਂ ਜਦੋਂ ਆਪਾਂ ਉਹਨਾਂ ਕੋਲ ਬਹਿੰਦੇ ਹਾਂ, ਉਹਨਾਂ ਦਾ ਔਰਾ ਬਹੁਤ ਵੱਡਾ। ਜਿਵੇਂ ਮੈਂ ਹੁਣ Babbu Mann ਬਾਈ ਦਾ ਬਹੁਤ ਵੱਡਾ ਫੈਨ ਆ, ਲੈ ਛੋਟੇ ਹੁੰਦੇ ਤੋਂ ਨਾ। ਅਤੇ ਮੈਂ ਹੁਣ ਜਦੋਂ ਵੀ ਮੈਂ ਪਹਿਲਾਂ ਸੋਚਦਾ ਹੁੰਦਾ ਸੀ ਮੈਂ ਕਦੇ ਮਿਲਣਾ ਨਹੀਂ, ਮੇਰਾ ਚਾਅ ਖਤਮ ਹੋ ਜੂ। ਅਤੇ ਫਿਰ ਹੁਣ ਬਾਈ ਨੂੰ ਜਦੋਂ ਮਿਲਦੇ ਆ ਤਾਂ ਬਾਈ ਦਾ ਇੰਨਾ ਵੱਡਾ ਔਰਾ ਯਾਰ, ਐਂ ਲੱਗਦਾ ਵੀ ਕੋਈ ਚੀਜ਼ ਤੁਹਾਡੇ ਕੋਲ ਸ਼ੈ ਬੈਠੀ। ਫਿਲਮ ਆ ਰਹੀ ਸ਼ੌਂਕੀ ਸਰਦਾਰ, ਗੁਰੂ ਰੰਧਾਵਾ ਬਾਈ ਨਾਲ। ਮੈਂ ਉੱਦਣ ਗਿਆ ਤਾਂ ਬੈਂਟੀ 'ਚ ਮੱਕੀ ਦੀ ਰੋਟੀ 'ਤੇ ਮੱਖਣ ਰੱਖਿਆ ਹੋਇਆ ਅਤੇ ਚੌਂਕੜੀ ਮਾਰੀ ਬੈਠੇ ਬੈਂਟੀ 'ਚ ਐਂ ਖਾ ਰਹੇ ਸੀ ਅਤੇ ਇੱਦਾਂ ਦੀਆਂ ਚੀਜ਼ਾਂ। ਮੈਂ ਪਹਿਲੀ ਵਾਰੀ ਅਖਾੜਾ ਬਾਈ ਦਾ ਦੜਬੇ ਵਾਲਾ ਦੇਖਿਆ ਸੀ ਟੂਰਨਾਮੈਂਟ। ਮੈਂ ਮੈਨੂੰ ਲੱਗਦਾ ਨਾਈਨਥ ਟੈਂਨਥ ਕਲਾਸ 'ਚ ਹੁੰਦਾ ਸੀ ਉਦੋਂ, ਨਾਈਨਥ 'ਚ ਹੋਊਂਗਾ, ਅਤੇ ਨਜਾਇਜ਼ ਇਕੱਠ ਸੀ ਸੱਚੀ, ਲੋਕਾਂ ਤੋਂ ਇੱਕ ਲੱਤ 'ਤੇ ਖੜ੍ਹਨਾ ਪੈ ਰਿਹਾ ਸੀ ਲੋਕਾਂ ਨੂੰ ਹੈ ਨਾ। ਅਤੇ ਉਦੋਂ ਉੱਥੇ ਆ ਪੌੜੀਆਂ 'ਤੇ ਨਾ ਇੱਕ ਲਹਿਰ ਐ, ਹੁਣ ਵੀ ਯੂਟਿਊਬ 'ਤੇ ਵੀਡੀਓ ਪਈ ਆ, ਐਂ ਨੂੰ ਸਾਰੇ ਬੰਦੇ ਇਕੱਠੇ ਹੀ ਜਾਂਦੇ ਸੀ ਉਹ ਐਂ ਨੂੰ।
ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਅਸੀਂ ਅ, ਪੰਜਾਬੀ ਫਿਲਮ ਜਗਤ ਦੀ ਗੱਲ ਕਰੀਏ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਰੋਜ਼ ਨਵੀਆਂ ਫਿਲਮਾਂ ਆ ਰਹੀਆਂ ਨੇ, ਪਰ ਉਹਨਾਂ ਦੇ ਵਿੱਚ ਦੇਵ ਖਰੋੜ, Guggu Gill ਭਾਜੀ ਤਾਂ ਜਿਨ੍ਹਾਂ ਦੇ ਵਿੱਚ ਹੋਣਗੇ ਤਾਂ ਫਿਰ ਉਹ ਫਿਲਮਾਂ ਦਾ ਟੇਸਟ ਕਿਵੇਂ ਦਾ ਹੋਏਗਾ। ਤੇ ਇਸ ਸਮੇਂ ਉਸ ਫਿਲਮ ਦੇ ਵਿੱਚ ਜਿਹੜੇ ਕਿਰਦਾਰ ਜਿਹੜੇ ਕਰ ਰਹੇ ਨੇ ਸਾਡੇ ਨਾਲ ਵੱਡਾ ਗਰੇਵਾਲ, ਜਿਨ੍ਹਾਂ ਦਾ ਅਕਸਰ ਅਸੀਂ ਫਨੀ ਲੁੱਕ ਵੀ ਦੇਖਦੇ ਹਾਂ ਕਿਉਂਕਿ ਉਹਨਾਂ ਦਾ ਇੱਕ ਅਲੱਗ ਲੁੱਕ ਹੈਗੀ ਹੈ, ਤੇ ਸਾਡੇ ਨਾਲ ਮੌਜੂਦ ਨੇ ਵੱਡਾ ਗਰੇਵਾਲ।
Thank you ਜੀ, thank you sir.
ਨਾਮ ਹੀ ਬੜਾ ਵੱਡਾ ਨਾ, ਫਿਰ ਅਸੀਂ ਵੀ ਗਲੇ ਨੂੰ ਸਾਰਾ ਉਹ ਕਰ ਲਿਆ ਵੀ ਵੱਡਾ ਗਰੇਵਾਲ।
Thank you, thank you. ਪਹਿਲਾਂ ਤਾਂ ਜੀ ਤੁਹਾਡੇ ਚੈਨਲ ਨੂੰ, ਡੇਲੀ ਪੋਸਟ ਨੂੰ welcome ਕਰਦੇ ਹਾਂ, ਤੁਸੀਂ ਇੰਟਰਵਿਊ ਲੈਣ ਆਏ ਅਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡੀਆਂ ਤਾਂ ਐਨਕਾਂ ਹੀ ਜਿਹੜੀਆਂ ਹੈਗੀਆਂ ਨੇ, ਪਤਾ ਨਹੀਂ ਅਸੀਂ ਹੁਣ ਇਹਨਾਂ ਦੇ ਮੁੱਲ ਤਾਂ ਅਸੀਂ ਨਹੀਂ ਵੇਖ ਸਕਦੇ ਕਿੰਨਾ ਹੈਗਾ, ਪਰ ਹੁੰਦੀਆਂ ਬੜੀਆਂ ਘੈਂਟ ਨੇ।
Thank you, thank you. ਮੈਨੂੰ ਐਨਕ ਦਾ ਯਾਰ ਚਾਅ ਬੜਾ, ਮੈਂ ਜਦੋਂ ਵੀ ਹਾਂ ਬਟ ਲਾ ਸਕਦਾ ਸੱਚੀ ਮੈਂ, ਹਾਂ ਹਾਂ ਹਾਂ, ਨੋ ਪ੍ਰੋਬਲਮ, ਇਹਦੇ 'ਚ ਕੋਈ ਵੱਡੀ ਗੱਲ ਨਹੀਂ ਹੈ।
ਅੱਛਾ, ਰਾਤੀ ਵੀ ਲਾ ਕੇ ਸੌਂਦੇ ਹੋ ਕੀ? ਅੱਛਾ ਅੱਛਾ, ਇੰਨਾ
ਜੇ ਹਾਂ ਮੈਂ ਕੁਰਸੀ ਕਰਤੀ ਜਦੋਂ ਸੌਣਾ ਹੋਵੇ ਮੈਂ ਐਨਕ ਲਾ ਕੇ ਸੌਂ ਜਾਂਦਾ।
ਅੱਛਾ
ਹਾਂ, ਮੈਨੂੰ ਹੁਣ ਔਖਾ ਨਹੀਂ ਲੱਗਦੀ, ਹੁਣ ਇੱਕ ਅੰਗ ਬਣ ਗਈ ਆ ਜਿਹੜੀ ਐਨਕ ਟਿਕ ਜਾਂਦੀ ਆ।
ਅੱਛਾ।
ਇੱਕ ਹੋਰ ਆਫ ਵਾਈਟ ਦੀ ਐਨਕ ਆ ਮੇਰੇ ਕੋਲ ਅਤੇ ਉਹ ਹੁਣ ਮੇਰੇ ਮੈਨੂੰ ਐਨ ਪਸੰਦ ਆਈ ਹੋਈ ਆ।
ਹੂੰ
ਮੈਂ ਬੜੇ ਚਿਰ ਬਾਅਦ ਕੋਈ ਆਹ ਆਹ ਐਨਕ ਮੈਂ ਬੜੇ ਚਿਰ ਬਾਅਦ ਲਾਈ ਆ।
ਜੇ ਕੋਈ ਕੁੜੀ ਕਵੇ ਵੀ ਮਤਲਬ ਕਵੇ ਅੱਖਾਂ ਤਾਂ ਵਿਖਾ ਦੇ ਵੀ, ਤੇ ਅੱਖਾਂ ਵੀ ਜ਼ਰੂਰੀ ਹੁੰਦੀਆਂ ਨੇ, ਅੱਖਾਂ ਦੀ ਅੱਖਾਂ ਨਾਲ ਜਿਹੜੇ ਮੇਲ ਹੁੰਦੇ ਨੇ ਉਹ ਫਿਰ ਅੱਖਾਂ ਵੀ ਕਦੇ ਵੇਖਿਆ ਤਾਂ ਵੇਖੀ ਨਹੀਂ ਕਦੇ ਅੱਖਾਂ ਕਿਵੇਂ ਦੀਆਂ ਹੈਗੀਆਂ ਨੇ।
ਪਰ ਕੰਨਿਆ ਦੇਵੀ ਨੂੰ ਤਾਂ ਕਾਹਨੂੰ ਜਵਾਬ ਦੇਣਾ ਆਪਾਂ।
ਅੱਛਾ, ਸਾਡੇ ਵਾਸਤੇ ਨਹੀਂ, ਉਧਰ ਵਾਸਤੇ ਹੈ। ਅੱਜ ਵਿਖਾ ਤਾਂ ਦਈਏ ਵੀ ਅੱਖਾਂ ਬਾਈ ਦੀਆਂ।
ਨਹੀਂ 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 ਨਹੀਂ, ਲਓ ਜੀ, ਲਓ ਜੀ।
ਲਓ ਜੀ, ਐਨ ਵਧੀਆ ਜੀ, ਪ੍ਰੋਪਰ।
ਯਾਰ ਅੱਖਾਂ ਅੱਖਾਂ ਵੀ ਪੂਰੀਆਂ ਹੋਈਆਂ ਪਈਆਂ ਨੇ। ਹੈਂ?
ਮੈਨੂੰ ਨਾ ਐਕਚੁਅਲੀ ਥੋੜ੍ਹਾ ਬੁਖਾਰ ਟਾਈਪ ਹੋਇਆ ਹੋਇਆ ਯਾਰ।
ਅੱਛਾ ਅੱਛਾ, ਉਹ ਮਤਲਬ ਸਰੀਰ ਮਤਲਬ ਖਿੜਿਆ ਨਹੀਂ ਹੋਇਆ।
ਹੂੰ, ਬਸ ਹੋਰ ਕੁਛ ਨਹੀਂ। ਨਹੀਂ, ਸਰੀਰ ਖਿੜਿਆ ਹੀ ਰਹਿੰਦਾ, ਬੁਖਾਰ ਬੁਖੂਰ ਟੱਚ ਵੁੱਡ ਆਪਾਂ ਨੂੰ ਕਾਹਨੂੰ ਸੱਟਦਾ।
ਅੱਛਾ, ਬੁਖਾਰ ਬੰਦਿਆਂ ਨੂੰ ਉਹ ਹੀ ਨਹੀਂ ਹੁੰਦੇ ਜਿਹੜੇ ਤੁਹਾਡੇ ਅਸੀਂ ਕਹਿ ਦੇਣਾ ਲੈ।
ਬਸ ਇੱਥੇ ਲਿਆਓ ਗੱਲ ਘੁਮਾ ਕੇ। ਨਹੀਂ ਠੀਕ ਆ, ਨਹੀਂ ਹੋ ਜਾਂਦਾ ਯਾਰ, ਬੁਖਾਰ ਤਾਂ ਹੋ ਜਾਂਦਾ ਜੇ ਤੁਸੀਂ ਹੈ ਨਾ ਥੋੜ੍ਹਾ
ਅੱਛਾ, ਸਰੀਰ ਦਾ ਕਰਾਣਾ।
ਧਿਆਨ ਨਾ ਰੱਖੋ, ਖੁਸ਼ਕੀ ਵਗੈਰਾ ਹੋ ਜੇ, ਘਿਓ ਘਿਓ ਖਾਵੇ ਬੰਦਾ, ਫਿਰ ਓਕੇ ਰਿਪੋਰਟ ਰਹਿੰਦਾ।
ਅੱਛਾ ਅੱਛਾ, ਘਿਓ ਤਾਂ ਸਾਰਿਆਂ 'ਚ ਹੀ ਪੈ ਜਾਂਦਾ, ਉਹਨਾਂ 'ਚ ਵੀ ਪੈ ਜਾਂਦਾ ਨਾ, ਜਿਹੜੇ ਕਹਿੰਦੇ ਨੇ ਵੀ ਜਿਹੜੇ ਅਕਸਰ ਜਿਹੜੇ ਸ- ਅਸਲੀ ਬੰਦੇ ਹੁੰਦੇ ਨੇ ਤੁਹਾਡੇ ਵਾਲੇ ਬੰਦੇ ਜਿਹੜੇ ਕਹਿੰਦੇ ਨੇ ਵੀ ਉਹ ਘਿਓ ਨੂੰ ਕਈ ਤਰ੍ਹਾਂ 'ਚ ਲੈ ਲੈਂਦੇ ਨੇ, ਮਤਲਬ ਉਹਨਾਂ ਦੀ ਜਿਹੜੀ ਖੁਰਾਕ ਵੀ ਹੈ।
ਘਿਓ ਸ ਘਿਓ ਚਲੋ ਹੁੰਦਾ ਤਾਂ ਇੱਕ ਹੀ ਆ, ਉਹ ਬੰਦਾ ਕੋਡ ਨੇਮ ਰੱਖ ਲੈਂਦਾ ਕਈ ਵਾਰੀ ਘਿਓ ਦਾ ਵੀ ਵੀ ਖਵਾਈ ਇੱਕ ਚਮ ਖਵਾਈ ਇੱਕ ਚਮਚਾ ਅਤੇ ਉਹਦੇ 'ਚ ਆ ਜਾਂਦਾ ਫਿਰ ਦੇਖੋ ਘਿਓ ਵੀ ਆ ਜਾਂਦਾ ਉਹ 'ਚ।
ਹਾਂ, ਤੜਕਾ ਵੀ ਲੱਗ ਜਾਂਦਾ ਨਾ ਅੱਜ ਕੱਲ੍ਹ, ਕਹਿੰਦੇ ਨੇ ਤਿਆਰ ਹੋ ਜਾਂਦਾ।
ਮੈਂ ਕਹਿਣਾ ਬਦਾਮ ਪਾ ਲਓ ਚਾਹੇ, ਕੋਈ ਚੱਕਰ ਹੀ ਨਹੀਂ।
ਹੋਰ ਸੁਣਾਓ, ਜਿਹੜੀ ਅਸੀਂ ਤੁਹਾਡੀ ਲੁੱਕ ਹੈਗੀ ਨਾ ਵੀ ਇਹ ਬੰਦਾ ਦੇਸੀ ਤੇ ਲੁੱਕ ਅਗਲਾ ਕਹਿੰਦਾ ਯਾਰ ਇਹ ਬਾਹਰੋਂ ਆਇਆ ਹੋਣਾ ਬੰਦਾ, ਹਨਾ? ਕਈ ਪ- ਅੰਗਰੇਜ਼ ਵੀ ਕਹਿ ਦਿੰਦੇ ਹੋਣਗੇ।
ਨਹੀਂ ਐਵੇਂ ਤਾਂ ਚਲੋ ਆਹ ਤਾਂ ਕੋਈ ਗੱਲ ਨਹੀਂ ਹੈ ਵੀ ਅੰਗਰੇਜ਼ ਵੀ ਕਹਿ ਦਿੰਦੇ ਹੋਣਗੇ। ਅਸਲ 'ਚ ਨਾ ਮੈਨੂੰ ਸ਼ੁਰੂ ਤੋਂ ਹੀ ਘਰ ਦੇ ਬਾਹਰ ਰਹਿੰਦੇ ਸੀ ਅਤੇ ਕੱਪੜੇ ਲੀੜੇ ਆਉਣੇ ਤਾਂ ਬਾਹਰੋਂ ਆਉਣੇ, ਅਤੇ ਸ਼ੁਰੂ ਤੋਂ ਖੁੱਲ੍ਹੇ ਜਿਹੇ ਕੱਪੜੇ ਪਾਉਣ ਦੀ ਆਦਤ ਆ ਮੈਨੂੰ।
ਅੱਛਾ,
ਕਦੇ ਵੀ ਤੁਸੀਂ ਫੋਰਮਲ ਕੋਟ ਪੈਂਟ ਕਦੇ ਮੈਂ ਟਰੈਕ ਸੂਟ ਗਰਮੀਆਂ 'ਚ ਸ਼ੋਰਟਸ ਅਤੇ ਟਰੈਕ ਸੂਟ ਬਾ ਇੱਕ ਐਂ ਆ ਵੀ ਸ਼ੂਆਂ ਦਾ, ਐਨਕਾਂ ਦਾ, ਇਹਨਾਂ ਚੀਜ਼ਾਂ ਦਾ ਜ਼ਰੂਰ ਆਪਾਂ ਨੂੰ ਬਹੁਤ ਚਾਅ।
ਉਹੀ ਹੈ, ਗਰਮੀਆਂ 'ਚ ਉਹ ਕੱਛਾ ਹੁੰਦਾ ਖੁੱਲ੍ਹਾ ਜਿਹਾ।
ਬਸ ਬੂਟ ਪਾਏ ਹੁੰਦੇ ਨੇ, ਓਕੇ ਰਿਪੋਰਟ।
ਤੇ ਅਸੀਂ ਫਿਲਮ ਦੀ ਗੱਲ ਕਰਦੇ ਹਾਂ, ਚਲੋ ਥੋੜ੍ਹਾ ਜਿਹਾ ਫਿਲਮ ਦੇ ਨਾਲ ਮਝੈਲ ਫਿਲਮ ਆ ਜਿਹਦੇ 'ਚ Guggu Gill ਜਿਨ੍ਹਾਂ ਦੀ ਤੋਰ ਤੇ ਉਹਨਾਂ ਦੇ ਜਿਹੜੀ ਫੈਨ ਫੋਲੋਇੰਗ ਹੈਗੀ ਹੈ, ਸ਼ਾਇਦ ਮੇਰੇ ਹਿਸਾਬ ਦੇ ਨਾਲ ਉਹ ਜਿਹੜੇ ਲੋਕ ਨੇ ਉਹ Guggu Gill ਨਾਲ ਜੁੜੇ ਹੋਏ ਨੇ।
ਬਹੁਤ ਬਹੁਤ ਜੀ। ਇੱਕ ਉਹਨਾਂ ਦਾ ਸੁਭਾਅ ਬਹੁਤ ਚੰਗਾ ਹੈ ਨਾ।
ਅੱਛਾ।
ਕਈ ਵਾਰੀ ਆਪਾਂ ਦੇਖੀਏ ਕਈ ਸੀਨੀਅਰ ਆਰਟਿਸਟ ਇੱਦਾਂ ਹੁੰਦੇ ਨੇ ਕਿ ਵੀ ਉਹਨਾਂ ਦਾ ਨੇਚਰ ਨਹੀਂ ਚੰਗੀ ਹੁੰਦੀ, ਮੈਂ ਕਰਨਾ ਮੈਂ ਉਹ ਕਰਨਾ।
ਹੂੰ
ਨਹੀਂ, ਗੁੱਗੂ ਬਾਈ ਦੀ ਨੇਚਰ ਬਹੁਤ ਹੀ ਘੈਂਟ ਆ ਅਤੇ ਦੇਖਦੇ ਹਾਂ ਜਦੋਂ ਆਪਾਂ ਉਹਨਾਂ ਕੋਲ ਬਹਿੰਦੇ ਹਾਂ, ਉਹਨਾਂ ਦਾ ਔਰਾ ਬਹੁਤ ਵੱਡਾ। ਜਿਵੇਂ ਮੈਂ ਹੁਣ Babbu Mann ਬਾਈ ਦਾ ਬਹੁਤ ਵੱਡਾ ਫੈਨ ਆ ਲੈ ਛੋਟੇ ਹੁੰਦੇ ਤੋਂ ਨਾ, ਅਤੇ ਮੈਂ ਹੁਣ ਜਦੋਂ ਵੀ ਮੈਂ ਪਹਿਲਾਂ ਸੋਚਦਾ ਹੁੰਦਾ ਸੀ ਮੈਂ ਕਦੇ ਮਿਲਣਾ ਨਹੀਂ, ਮੇਰਾ ਚਾਅ ਖਤਮ ਹੋ ਜੂ, ਅਤੇ ਫਿਰ ਹੁਣ ਬਾਈ ਨੂੰ ਜਦੋਂ ਮਿਲਦੇ ਆ ਤਾਂ ਬਾਈ ਦਾ ਇੰਨਾ ਵੱਡਾ ਔਰਾ ਯਾਰ, ਐਂ ਲੱਗਦਾ ਵੀ ਕੋਈ ਚੀਜ਼ ਤੁਹਾਡੇ ਕੋਲ ਸ਼ੈ ਬੈਠੀ।
ਅੱਛਾ ਅੱਛਾ, ਮਤਲਬ ਜਿਵੇਂ ਆਪਾਂ ਕਹਿ ਦਿੰਦੇ ਹਾਂ ਜਿਵੇਂ ਦੇਸੀ ਜੱਟ ਹੈਗਾ ਵੀ ਉਹ ਐਵੇਂ ਕਹਿ ਦਿੰਦੇ ਵੀ ਸ਼ਹਿਰਾਂ 'ਚ ਰਹਿ ਕੇ ਉਹ ਆਪਦਿਆਂ ਨੂੰ ਕਹਿ ਦਿੰਦੇ ਵੀ ਅਸੀਂ ਅੰਗਰੇਜ਼ ਅੰਗਰੇਜ਼ੀ ਜੱਟ, ਜਿਵੇਂ ਉਹ ਦੇਸੀ ਬੰਦੇ ਹੈਗੇ ਨੇ, ਚਾਹੇ ਬੱਬੂ ਦੀ ਗੱਲ ਕਰ ਲਓ, ਚਾਹੇ ਅਸੀਂ Guggu Gill ਭਾਜੀ ਹੋ ਗਏ, ਇਹਨਾਂ ਚੀਜ਼ਾਂ ਇਹਨਾਂ ਬੰਦਿਆਂ ਦੀ ਗੱਲ ਕਰੀਏ
ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ ਇੱਦਾਂ ਹੀ ਹੈ, ਇਹੀ ਚੀਜ਼ ਹੈ।
ਵੀ ਅੱਜ ਵੀ ਇਹ ਬੰਦੇ ਸ਼ਾਇਦ ਰੋਟੀ ਤੇ ਸੁੱਕੀ ਸਬਜ਼ੀ ਜਾਂ ਦਾਲ ਰੱਖ ਕੇ ਖਾਣ ਵਾਲੇ ਜਿੱਥੇ ਵੇਖੇ ਮਿਲ ਜੇ।
ਮੈਂ ਬਾਈ ਉਹਨਾਂ ਦੀ ਫਿਲਮ ਆ ਰਹੀ ਸ਼ੌਂਕੀ ਸਰਦਾਰ, ਗੁਰੂ ਰੰਧਾਵਾ ਬਾਈ ਨਾਲ। ਮੈਂ ਉਸ ਦਿਨ ਗਿਆ ਤਾਂ ਬੈਂਟੀ 'ਚ ਮੱਕੀ ਦੀ ਰੋਟੀ 'ਤੇ ਮੱਖਣ ਰੱਖਿਆ ਹੋਇਆ ਅਤੇ ਚੌਂਕੜੀ ਮਾਰੀ ਬੈਠੇ ਬੈਂਟੀ 'ਚ ਐਂ ਖਾ ਰਹੇ ਸੀ ਅਤੇ ਇੱਦਾਂ ਦੀਆਂ ਚੀਜ਼ਾਂ
ਮਤਲਬ ਅਸੀਂ ਕਹਿ ਦਿੰਦੇ ਕਿ ਅੱਜ ਕੱਲ੍ਹ ਕਲਾਕਾਰ ਜਦੋਂ ਦੇਖੋ ਆਡੀਅੰਸ ਸਭ ਤੋਂ ਵੱਡੀ ਹੁੰਦੀ ਹੈ, ਚਾਹੇ ਉਹ ਪੋਲੀਟੀਕਲ 'ਚ ਹੋਵੇ ਚਾਹੇ ਉਹ ਕਲਾਕਾਰ ਲਾਈਨ। ਜੇ ਤੁਹਾਨੂੰ ਆਡੀਅੰਸ ਨੇ ਇਗਨੋਰ ਕਰਤਾ, ਜੇ ਤੁਸੀਂ ਉਹਨਾਂ ਇਗਨੋਰ ਕਰਤਾ ਤਾਂ ਵੀ ਮਾੜਾ, ਜੇ ਆਡੀਅੰਸ ਨੇ ਤੁਹਾਨੂੰ ਕਰਤਾ ਤਾਂ ਵੀ ਮਾੜਾ, ਪਰ ਉਹਨਾਂ ਵਾਸਤੇ ਬਣ ਕੇ ਰਹਿਣਾ, ਜਿਵੇਂ Guggu Gill ਭਾਜੀ ਆਪਦਾ ਇੱਕ ਪੱਧਰ ਬਣਾਇਆ ਹੋਇਆ, Babbu Mann ਨੇ ਆਪਦਾ ਪੱਧਰ ਬਣਾਇਆ ਹੋਇਆ।
ਬ ਬਿਲਕੁਲ ਬਣਾਇਆ ਹੋਇਆ ਜੀ। ਹੁਣ ਕਈ ਆਰਟਿਸਟ ਇੱਦਾਂ ਹੁੰਦੇ ਨੇ ਕਿ ਵੀ ਜਿਨ੍ਹਾਂ ਨੂੰ ਲੋਕ ਸੁਣਨ ਨਹੀਂ ਆਉਂਦੇ, ਸਿਰਫ ਦੇਖਣ ਹੀ ਆਉਂਦੇ ਆ ਕਿ ਯਾਰ ਕਰ ਕੀ ਰਹੇ ਨੇ। ਮੈਂ ਪਹਿਲੀ ਵਾਰੀ ਅਖਾੜਾ ਬਾਈ ਦਾ ਦੜਬੇ ਵਾਲਾ ਦੇਖਿਆ ਸੀ ਟੂਰਨਾਮੈਂਟ। ਮੈਂ ਮੈਨੂੰ ਲੱਗਦਾ ਨਾਈਨਥ ਟੈਂਨਥ ਕਲਾਸ 'ਚ ਹੁੰਦਾ ਸੀ ਉਦੋਂ, ਨਾਈਨਥ 'ਚ ਹੋਊਂਗਾ, ਅਤੇ ਨਜਾਇਜ਼ ਇਕੱਠ ਸੀ ਸੱਚੀ, ਲੋਕਾਂ ਤੋਂ ਇੱਕ ਲੱਤ 'ਤੇ ਖੜ੍ਹਨਾ ਪੈ ਰਿਹਾ ਸੀ ਲੋਕਾਂ ਨੂੰ, ਹੈ ਨਾ। ਅਤੇ ਉਦੋਂ ਉੱਥੇ ਆ ਪੌੜੀਆਂ 'ਤੇ ਨਾ ਇੱਕ ਲਹਿਰ ਐ, ਹੁਣ ਵੀ ਯੂਟਿਊਬ 'ਤੇ ਵੀਡੀਓ ਪਈ ਆ, ਐਂ ਨੂੰ ਸਾਰੇ ਬੰਦੇ ਇਕੱਠੇ ਹੀ ਜਾਂਦੇ ਸੀ ਉਹ ਐਂ ਨੂੰ। ਅਤੇ ਮੈਂ ਹੈਰਾਨ ਆ ਇੱਕ ਗੱਲ 'ਤੇ, ਹਰਿਆਣੇ ਦੇ ਲੋਕ ਚਾਰ ਚਾਰ ਦਿਨ ਪਹਿਲਾਂ ਆ ਕੇ ਸਟੇਡੀਅਮ ਦੇ ਆਲੇ ਦੁਆਲੇ ਟਰੱਕ ਲਾ ਕੇ ਉੱਥੇ ਹੀ ਸੌਂਦੇ ਸੀ ਅਤੇ ਟਰੱਕ ਦੇ ਉੱਪਰ ਚੜ੍ਹ ਕੇ ਦੇਖਦੇ ਸੀ।
ਅੱਛਾ, ਮਤਲਬ ਇਹ Guggu Gill ਨਾਲ ਵੀ ਗੱਲ ਭਾਈ ਦੀ ਗੱਲ ਕਰੀਏ, ਜੇ ਪਤਾ ਲੱਗ ਜਾਏ Guggu Gill ਆਇਆ ਤਾਂ ਮੇਰੇ ਹਿਸਾਬ ਨਾਲ ਵੀਹ ਪਿੰਡਾਂ ਦਾ ਵੀ ਬੰਦੇ ਉੱਥੇ ਪਹੁੰਚ ਕੇ ਭਾਵੇਂ ਸੌ ਕਿਲੋਮੀਟਰ ਕਰਕੇ ਉਹਨੂੰ ਦੇਖਣ ਜ਼ਰੂਰ ਆਉਣਗੇ।
ਜੇ ਆਪਾਂ ਐਂ ਕਹਿ ਦਈਏ ਵੀ ਤੁਹਾਡੀ ਜਿਹੜੀ ਪੋਜ਼ੀਟਿਵਿਟੀ ਆ ਉਹ ਤੁਹਾਡੇ ਮੂੰਹ ਤੋਂ ਸਕਰੀਨ 'ਚ 'ਤੇ ਹੋਵੋ, ਚਾਹੇ ਤੁਸੀਂ ਬੰਦਾ ਤੁਹਾਨੂੰ ਨਹੀਂ ਮਿਲਿਆ ਤਾਂ ਵੀ ਤੁਹਾਨੂੰ ਝਲਕਦੀ ਆ ਪੋਜ਼ੀਟਿਵਿਟੀ, ਅਤੇ ਉਹ ਪੋਜ਼ੀਟਿਵਿਟੀ ਗੁੱਗੂ ਭਾਈ ਦੇ ਮੂੰਹ ਤੋਂ ਝਲਕਦੀ ਆ।
ਹੁਣ ਇਹ ਬੰਦੇ ਨੇ, ਇਹਨਾਂ ਨੇ ਕਦੇ ਮੇਰੇ ਹਿਸਾਬ ਨਾਲ ਅਸੀਂ ਐਨਕਾਂ ਦੇ ਰੋਲ 'ਚ ਨਹੀਂ ਵੇਖਿਆ, ਤੇ ਉਹਨਾਂ ਦੀ ਜਿਹੜੀ ਪਰਸਨੈਲਿਟੀ ਹੈ, ਆਪਾਂ ਜਿੰਨਾ ਮਰਜ਼ੀ ਐਨਕਾਂ ਲਾ ਕੇ ਵਧਾਣੇ, ਉਹ ਬੰਦੇ ਮੁੱਛ ਦਾ ਤੇ ਉਹਨਾਂ ਦਾ ਕੁੜਤਾ ਪਜਾਮਾ ਬਸ,
ਬਿਲ ਨਾ ਨਾ ਬਿਲਕੁਲ ਬਿਲਕੁਲ ਸਹੀ ਗੱਲ ਆ ਤੁਹਾਡੀ।
ਫਿਟਨੈਸ।
ਫਿਟਨੈਸ, ਸਿੰਪਲ ਰਹਿਣਾ, ਹੈ ਨਾ। ਅਤੇ ਬਾਈ ਉਹਨਾਂ ਦੇ ਬੇਟੇ ਦੇਖਿਓ ਤੁਸੀਂ, ਬਾਈ ਤੋਂ ਏਜ, ਹਾਂ ਏਜ 'ਚ ਵੱਡੇ ਲੱਗਦੇ ਆ ਬਾਈ ਉਹਨਾਂ ਤੋਂ।
ਹੂੰ, ਮੈਂ ਵੇਖੇ ਹੋਏ ਨੇ
ਅਤੇ ਉਹਨਾਂ ਨੇ ਯਾਰ ਆਪਦੀ ਆਪਦੇ ਸਰੀਰ ਨੂੰ ਸੱਚੀ ਬਹੁਤ ਸਾਂਭ ਕੇ ਰੱਖਿਆ।
ਕਦੇ। ਜਿਵੇਂ ਹੁਣ ਤੁਸੀਂ ਕਿੰਨੇ ਕੁ Guggu Gill ਭਾਈ ਨਾਲ ਜਿਵੇਂ ਪਹਿਲਾਂ ਜਾਂ ਰਾਬਤਾ ਬਣਿਆ ਹੁਣ ਤਾਂ ਚਲੋ ਫਿਲਮ ਵਿੱਚ ਲਗਾਤਾਰ।
ਮੈਂ ਪਹਿਲੀ ਵਾਰੀ ਮਿਲਿਆ, ਪਹਿਲੀ ਵਾਰੀ ਮਿਲਿਆ ਮੈਂ।
ਅੱਛਾ, ਪਹਿਲੀ ਵਾਰ ਮਿਲੇ? ਅੱਛਾ, ਜਮਾਂ ਸਾਹਮਣੇ ਜਿਵੇਂ ਹੋਏ।
ਹਾਂ ਹਾਂ ਮੈਂ ਪਹਿਲੀ ਵਾਰੀ ਮਿਲਿਆ। ਮੈਨੂੰ ਇਹ ਬਹੁਤ ਖੁਸ਼ੀ ਸੀ ਕਿ ਬਾਈ ਮੈਨੂੰ ਜਾਣਦੇ ਆ।
ਅੱਛਾ
ਕਦੇ ਹੁੰਦੀ ਨਾ, ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੋਈ ਸੀ ਉਦੋਂ ਜਦੋਂ ਮੈਨੂੰ ਪਹਿਲੀ ਵਾਰੀ ਯੋ ਯੋ ਬਾਈ ਨੇ ਪਛਾਣਿਆ ਸੀ।
ਅੱਛਾ,
ਉਹ ਬੰਬੇ ਸੀ, ਅਸੀਂ ਕਿਸੇ ਪਾਰਟੀ 'ਤੇ ਤਾਂ
ਕੀ ਕਹਿੰਦੇ ਗੱਗੂ ਭਾਈ ਫਿਰ? ਹਾਂਜੀ, ਅੱਛਾ, ਹਨੀ ਸਿੰਘ।
ਹਾਂ ਨਹੀਂ ਨਹੀਂ ਮੈਂ ਹਾਂ ਹਨੀ ਹਨੀ ਬਾਈ ਹਨੀ ਬਾਈ ਦੀ ਗੱਲ ਕਰਦਾ ਸੀ। ਅਤੇ ਮੈਂ ਪੌੜੀਆਂ ਚੜ੍ਹ ਰਿਹਾ ਅਤੇ ਪਿੱਛੋਂ ਆਵਾਜ਼ ਆਈ ਆ, ਉਹ ਗਰੇਵਾਲ ਦੀ ਗੈਂਗਸਟਰ।
ਅੱਛਾ,
ਅਤੇ ਮੈਨੂੰ ਬੜੀ ਖੁਸ਼ੀ ਹੋਈ ਸੀ। ਮੈਂ ਕਿਹਾ ਯਾਰ ਆਪਾਂ ਇਹਨੂੰ ਛੋਟੇ ਹੁੰਦੇ ਤੋਂ ਸੁਣਦੇ ਹਾਂ ਅਤੇ ਇਹ ਬੰਦਾ ਆਪਾਂ ਨੂੰ ਪਛਾਣਦਾ, ਬਹੁਤ ਵੱਡੀ ਗੱਲ।
ਤੇ ਗੱਗੂ ਭਾਜੀ ਜਦੋਂ ਤੁਸੀਂ ਮਿਲੇ ਤਾਂ ਉਹਨਾਂ ਨੇ ਤੁਹਾਨੂੰ ਕੀ ਕਹਿ ਕੇ ਮਤਲਬ ਬੁਲਾਇਆ, ਤੇ ਫਿਰ ਉਹਨਾਂ ਨਾਲ ਕੋਈ ਗੱਲਬਾਤ ਹੋਈ, ਜਿਵੇਂ ਕੋਈ ਆਪਾਂ ਹੁੰਦਾ ਵੀ ਮੈਂ ਤੁਹਾਨੂੰ ਬੜੇ ਟਾਈਮ ਤੋਂ ਜਾਂ ਕੋਈ ਦਿਲ ਦੀਆਂ ਗੱਲਾਂ ਹੋਈਆਂ ਸਾਂਝੀਆਂ?
ਹੂੰ ਹਾਂ ਹਾਂ ਬਿਲਕੁਲ। ਅਤੇ ਮੈਂ ਪੈਰੀਂ ਹੱਥ ਲਾਏ ਅਤੇ ਹੋਰ ਗਰੇਵਾਲ ਪੁੱਤਰਾ ਕਿਵੇਂ ਹੈ? ਅਤੇ ਬੋਲਦੇ ਵੀ ਬਹੁਤ ਘੈਂਟ, ਬੋਲਣ ਦਾ ਲਹਿਜਾ ਵੀ ਬਹੁਤ ਘੈਂਟ ਆ, ਹੈ ਨਾ। ਜਿਵੇਂ ਗਾਲ ਵੀ ਕੱਢਣੀ ਤਾਂ ਇਹ ਸਕੜੇ ਨੂੰ ਪਰਾਂ ਕਰ ਲਾ ਓਏ ਭੈਣ ਦਿਆ ਵੀਰਾ, ਉਹ ਬੋਲਣ ਦਾ ਹੀ ਫਲੋ ਬਹੁਤ ਘੈਂਟ ਆ ਉਹਨਾਂ ਦਾ ਯਾਰ।
ਮਤਲਬ ਉਹਨਾਂ ਦੀ ਕਿਸੇ ਚੀਜ਼ 'ਚ ਮੇਲਾ ਨੈਗੇਟਿਵਿਟੀ ਨਹੀਂ ਹੈਗੀ, ਚਾਹੇ ਉਹ ਗਾਲ ਕੱਢਣ, ਉਹਨੂੰ ਵੀ ਲੋਕ ਐਂ ਲੈਂਦੇ ਨੇ ਜਿਵੇਂ ਮ- ਘਿਓ ਮੱਖਣ ਵਾਲਾ ਕੰਮ ਹੈ।
ਬਿਲਕੁਲ ਬਿਲਕੁਲ ਬਾਈ, ਸੱਚੀ 'ਚ ਮੈਨੂੰ ਬੜਾ ਚਾਅ ਸੀ ਵੀ ਬਾਈ ਨਾਲ ਕੰਮ ਕਰਨਾ ਹੈ ਨਾ। ਤੁਸੀਂ ਕਦੇ ਮੇਰੇ ਫਿਲਮ ਦੇ ਸੈੱਟ 'ਤੇ ਆਉਂਗੇ ਨਾ, ਤੁਸੀਂ ਇਹ ਨਹੀਂ ਦੇਖੋਗੇ ਵੀ ਮੈਂ, ਪਹਿਲੀ ਗੱਲ ਤਾਂ ਮੈਨੂੰ ਛਤਰੀ ਬਹੁਤ ਘੱਟ ਪਸੰਦ ਆ ਨਾ, ਚਾਹੇ ਜਿੰਨੀ ਮਰਜ਼ੀ ਧੁੱਪ ਹੋਵੇ ਯਾਰ ਹੈ ਨਾ, ਛਤਰੀ ਤੁਹਾਡੀ ਗਰਮੀ ਕਿਵੇਂ ਰੋਕ ਲੂ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹੈ ਨਾ। ਅਤੇ ਨਾ ਨਾ ਮੈਂ ਕਦੇ ਐਂ ਛਤਰੀ ਲੈ ਕੇ ਬੈਂਟੀ ਵੱਲ ਨੂੰ ਭੱਜਿਆ ਹੈ ਨਾ, ਨਾ ਮੈਂ ਬੈਂਟੀ 'ਚ ਬੈਠਾ, ਬਹੁਤ ਘੱਟ ਬਹਿੰਦਾ, ਮੈਂ ਹੀ ਫਿਰੀ ਜਾਂਦਾ ਹੁੰਦਾ ਹੈ ਨਾ। ਕਦੇ ਉੱਥੇ ਬਹਿ ਕੇ ਉਹ ਬੰਦੇ ਨਾਲ ਗੱਲ ਕਰ ਲਈ, ਉਹ ਤੋਂ ਕੁਛ ਸਿੱਖ ਲਿਆ, ਉਹ ਤੋਂ ਕੁਛ ਕਰ ਲਿਆ, ਅਤੇ ਮੈਨੂੰ ਵਧੀਆ ਲੱਗਦੀ ਹੈ ਇਹ ਚੀਜ਼ ਯਾਰ ਵੀ ਸਾਰਿਆਂ ਤੋਂ ਆਪਾਂ ਕੁਛ ਸਿੱਖੀਏ ਜਿਹੜੇ ਆਪਣੇ ਤੋਂ ਸੀਨੀਅਰ ਨੇ, ਜਿਨ੍ਹਾਂ ਨੂੰ ਆਪਾਂ ਦੇਖਿਆ ਪਹਿਲਾਂ।
ਮਤਲਬ ਤੁਹਾਡਾ ਜਿਹੜਾ ਔਰਾ ਵੀ ਹੈਗਾ ਵੀ ਉਹ ਵੀ ਐਂ ਹੈਗਾ ਵੀ ਕਹਿੰਦੇ ਨੇ ਕਈ ਕਈ ਬੰਦੇ ਨੂੰ ਕੋਈ ਗੱਲ ਜੀ ਫੁਰਦੀ ਵੀ ਉਹ ਚਾਰ ਬੰਦੇ ਤੁਹਾਡੀ ਗੱਲਾਂ ਸੁਣਨ ਤੁਹਾਡੇ ਕੋਲ ਆ ਜਾਂਦੇ ਹੋਣਗੇ।
ਨਾ ਨਾ ਬਿਲਕੁਲ ਬਾਈ, ਬੈਠੇ ਰਹਿੰਦੇ ਨੇ, ਹੋਰ ਬਾਈ ਸੁਣਾਓ ਕੋਈ ਗੱਲਬਾਤ, ਸੁਣਾਓ ਕੋਈ ਗੱਲਬਾਤ। ਹੁਣ ਮੈਂ ਇਹ ਗੱਲ ਜ਼ਰੂਰ, ਹੁਣ ਦੇਵ ਭਾਜੀ ਦੇਖ ਲਓ ਵੀ ਕਦੋਂ ਦੇ ਔਰ ਕਿਹੜੇ ਵੇਲਿਆਂ ਦੇ ਸਟਰਗਲ ਅਤੇ ਕਿੱਦਾਂ ਦੀ ਚੀਜ਼ ਕਰਨ ਆਏ ਸੀ ਅਤੇ ਅੱਜ ਦੇ ਟਾਈਮ 'ਚ ਕਿੱਦਾਂ ਦੇ ਬਣ ਗਏ ਉਹ। ਉਹੀ ਗੱਲ ਸਲਮਾਨ ਖਾਨ ਦੀ ਆ ਕਿ ਵੀ ਉਹ ਰੋਮਾਂਟਿਕ ਹੀਰੋ ਬਣ ਕੇ ਆਇਆ ਸੀ ਅਤੇ ਅੱਜ ਐਕਸ਼ਨ ਹੀਰੋ ਬਣ ਕੇ ਕਿੱਡਾ ਵੱਡਾ ਸੁਪਰਸਟਾਰ ਬਣਿਆ ਹੋਇਆ ਨਾ। ਉਹ ਚੀਜ਼ ਆ ਵੀ ਮੈਨੂੰ ਉਹ ਬੰਦਿਆਂ ਦੀ ਜ਼ਿੰਦਗੀ ਜਾਣਨ ਦੀ ਬਹੁਤ ਉਹ ਰਹਿੰਦੀ ਆ, ਉਤਸ਼ਾਹਿਤ ਜਿਹਾ ਰਹਿੰਦਾ ਮੈਂ ਕਿ ਵੀ ਯਾਰ ਇਹਨਾਂ 'ਚ ਐਡਾ ਵੱਡਾ ਚੇਂਜ ਇੱਕੋ ਦਮ ਕਿਵੇਂ ਆ ਗਿਆ ਅਤੇ ਲੋਕਾਂ ਨੇ ਜਦੇ ਅਸੈਪਟ ਵੀ ਕਰ ਲਿਆ। ਵੱਡੇ ਗਰੇਵਾਲ ਵੱਲੋਂ ਬੇਨਤੀ ਹੈ ਜੀ ਅਤੇ ਤੁਹਾਡਾ ਨਿੱਘਾ ਸਵਾਗਤ ਕਰਾਂਗੇ ਇਕੱਤੀ ਜਨਵਰੀ ਨੂੰ ਆਪਦੇ ਨਜ਼ਦੀਕੀ ਥੀਏਟਰਾਂ 'ਚ ਮਝੈਲ ਦੇਖਣ ਜ਼ਰੂਰ ਪਹੁੰਚੋ। ਹੱਸਣਾ ਤਾਂ ਬਹੁਤ ਜ਼ਰੂਰੀ ਹੈ, ਇਹ ਵੀ ਇੱਕ ਯੁੱਗ ਹੈ।
ਨਹੀਂ, ਬਿਲਕੁਲ। ਸੋ ਤੁਹਾਨੂੰ ਕਿੱਦਾਂ ਲੱਗੀ ਬਾਈ ਹੋਰਾਂ ਨਾਲ, ਕਿਉਂਕਿ ਇਹਨਾਂ ਦਾ ਤਾਂ ਜਿਹੜਾ ਅਸਲੀ ਜਿਹੜੀ ਪਛਾਣ ਹੈਗੀ, ਜਿਹੜਾ ਹਾਸਾ ਹੀ ਹੈ ਇਹਦੇ, ਜੋ ਉਹਨਾਂ ਨੇ ਸਾਡੇ ਨਾਲ ਅੱਜ ਸ਼ੇਅਰ ਕੀਤੀਆਂ ਗੱਲਾਂ। ਸੋ ਤੁਸੀਂ ਜਿਹੜੀ ਮਝੈਲ ਫਿਲਮ ਜ਼ਰੂਰ ਪਰਿਵਾਰ ਨਾਲ ਦੇਖਿਓ। ਕੈਮਰਾ ਪਰਸਨ ਦਲੇਰ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।